ਹਾਂਜੀ ਦੋਸਤੋ, ਸਭ ਤੋਂ ਪਹਿਲਾਂ ਤਾਂ ਪਿਆਰ ਭਰੀ ਸਤਿ ਸ੍ਰੀ ਅਕਾਲ। Animal Love Farm channel ਤੇ ਤੁਹਾਡਾ ਸਵਾਗਤ ਕਰਦੇ ਹਾਂ ਇੱਕ ਨਵੀਂ ਵੀਡੀਓ ਦੇ ਵਿੱਚ। ਸੋ ਦੋਸਤੋ, ਅੱਜ ਆਪਾਂ ਪਿੰਡ ਗੁੰਮਟੀ ਕਲਾਂ, ਜਿਸ ਨੂੰ ਜ਼ਿਲ੍ਹਾ ਬਠਿੰਡਾ ਪੈਂਦਾ ਦੋਸਤੋ, ਬਾਈ ਜੀ ਕੋਲ ਆਪਾਂ ਅੱਜ ਆਏ ਆ, ਜਿਨ੍ਹਾਂ ਕੋਲ ਜਰਮਨ ਸੈਫਰਡ ਕਹਿ ਸਕਦੇ ਆ ਆਪਾਂ ਫੀਮੇਲ ਹੈਗੇ ਆ ਮੌਜੂਦ। ਤੇ ਬਾਕੀ ਆਪਾਂ ਬਾਈ ਨਾਲ ਇਹਨਾਂ ਦੇ ਜੋ ਵੀ ਇਸ ਜਾਨਵਰਾਂ ਬਾਰੇ ਡਿਟੇਲ ਲਵਾਂਗੇ, ਗੱਲਬਾਤ ਕਰਦੇ ਆ। ਤੇ ਬਾਈ ਜੀ ਸਤਿ ਸ੍ਰੀ ਅਕਾਲ, ਹੋਰ ਸਿਹਤਾਂ ਵੀਰੇ ਠੀਕ ਆ?
ਸਤਿ ਸ਼੍ਰੀ ਅਕਾਲ ਬਈ। ਹਾਂ, ਵਧੀਆ ਵਧੀਆ ਬਈ, ਚੜ੍ਹਦੀ ਕਲਾ।
ਸਭ ਤੋਂ ਪਹਿਲਾਂ ਤਾਂ ਵੀਰੇ ਆਪਣਾ ਨਾਮ ਤੇ ਐਡਰੈਸ ਜ਼ਰੂਰ ਦੱਸਿਓ ਆਪਣੇ ਦੋਸਤਾਂ ਮਿੱਤਰਾਂ ਨੂੰ। ਨਾਮ ਕੀ ਆ ਆਪਣਾ?
ਮੇਰਾ ਨਾਮ ਬਈ ਹਰਚੇਤ ਸਿੰਘ ਆ, ਪਿੰਡ ਗੌਂਟੀ ਕਲਾ, ਜ਼ਿਲ੍ਹਾ ਬਠਿੰਡਾ ਆਪਣਾ।
ਹਾਂਜੀ ਵੀਰੇ, ਠੀਕ ਹੈ ਵੀਰੇ। ਤੇ ਜਿਹੜਾ ਆਪਣਾ ਘਰ ਆ ਵੀਰੇ ਕਿੱਥੇ ਸਥਿਤ ਰਹਿੰਦਾ?
ਇਹ ਛੱਪੜ ਦੇ ਆ ਬਈ, ਜੰਡ ਸਾਹਿਬ ਵਾਲੀ ਸੜਕ ਦੇ।
ਛੱਪੜ ਦੇ ਰਹਿੰਦਾ, ਜੰਡ ਸਾਹਿਬ ਵਾਲੀ ਸੜਕ ਦੇ ਉੱਪਰ ਰਹਿੰਦਾ ਵੀਰੇ। ਤੇ ਜੇ ਆਪਾਂ ਗੱਲ ਕਰੀਏ ਵੀਰੇ, ਇਹ ਜਰਮਨ ਸੈਫਰਡ ਆ ਗਏ ਜਾਨਵਰ ਤੁਹਾਡੇ ਕੋਲੇ?
ਹਾਂਜੀ ਹਾਂਜੀ ਵੀਰੇ, ਦੋਨੇ ਸਰਪਲ ਜਰਮਨ ਸਾਈਡ ਆ, ਦੋਨੇ ਫੀਮੇਲ ਹੀ ਆ ਬਈ, ਆਪਣੇ ਘਰ ਦੇ ਆ
ਠੀਕ ਹੈ, ਦੋਵੇਂ ਫੀਮੇਲ ਹੀ ਆ ਵੀਰੇ? ਦੋਨੇ ਫੀਮੇਲ, ਠੀਕ ਹੈ ਵੀਰੇ। ਤੇ ਜੇ ਆਪਾਂ ਗੱਲ ਇਹ ਕਰਕੇ ਵੀਰੇ, ਆਪਣਾ ਜਿਵੇਂ ਇਹ ਜਾਨਵਰ ਹੁੰਦਾ ਕਿੰਨੇ ਕੁ ਜਿਵੇਂ ਕਹਿ ਦਈਏ ਆਪਾਂ ਫਰੈਂਡਲੀ ਤੌਰ ਤੇ ਜਾਂ ਕਿਵੇਂ ਘਰ ਵਿੱਚ ਰੱਖਣ ਵਾਸਤੇ ਕਿੱਦਾਂ ਦਾ ਇਹਨਾਂ ਦਾ ਰਿਜ਼ਲਟ ਆ?
ਪੂਰੇ ਬਈ। ਪਰਿਵਾਰਕ ਤੌਰ ਤੇ ਆਪਣੇ ਪੂਰਾ ਬੱਚਿਆਂ ਨਾਲ ਖੇਡਦਾ ਵੀ, ਕਿ ਫਰੈਂਡਲੀ ਤੌਰ ਤੇ ਸਾਰੇ ਸਹੀ ਹੈਗੇ ਆਪਣੇ।
ਠੀਕ ਹੈ ਵੀਰੇ। ਤੇ ਇੱਕ ਗੱਲ ਹੋਰ ਦੇਖਣ ਵਾਲੀ ਵੀਰੇ ਇਹਨਾਂ ਦੇ ਵਿੱਚ, ਜਿਵੇਂ ਆਪਾਂ ਕਹਿ ਸਕਦੇ ਅੱਜ ਕੱਲ੍ਹ ਵੇਖਦੇ ਹੁਣ, ਇਹ ਤੁਸੀਂ ਇਹਦੇ ਤੇ ਕੰਮ ਕਰ ਰਹੇ ਆ ਇਹ ਚੀਜ਼ ਦੇ ਕਿ ਜਾਂ ਤੁਹਾਡਾ ਵੈਸੇ ਸ਼ੌਂਕ ਹੀ ਹੈ ਇਹ ਚੀਜ਼ ਦਾ?
ਨਹੀਂ ਵੀਰੇ, ਆਪਾਂ ਨੂੰ ਮੁੱਢ ਤੋਂ ਸ਼ੌਂਕ ਆ, ਬਚਪਨ ਤੋਂ ਹੀ।
ਬਚਪਨ ਦੇ ਸ਼ੌਂਕ ਆ।
ਹਾਂ,
ਠੀਕ ਹੈ ਵੀਰੇ, ਠੀਕ ਹੈ। ਤੇ ਹੁਣ ਤੁਹਾਡੇ ਕੋਲ ਦੋ ਫੀਮੇਲ ਆ ਵੀਰੇ?
ਦੋ ਫੀਮੇਲਾਂ ਜੀ, ਪਹਿਲਾਂ ਇਹਦੀ ਮਾਂ ਸੀਗੀ, ਉਹਦਾ ਬੱਚਾ ਆ ਗਿਆ, ਦੂਆ ਉਹਦੇ ਬੱਚੇ ਆ ਗਏ ਜੀ।
ਅੱਛਾ ਜੀ, ਠੀਕ ਹੈ, ਠੀਕ ਹੈ ਵੀਰੇ।
ਹੂੰ
ਤੇ ਇਹ ਇੱਕ ਇਹਦੇ ਵਿੱਚ ਹੋਰ ਆ ਵੀਰੇ, ਕਲਰ ਕਿਹੜਾ ਕਿਹੜਾ ਆ ਜਾਂਦਾ? ਜਿਵੇਂ ਆਪਾਂ ਕਹਿੰਦੇ ਕਲਰ ਵੀ।
ਕਲਰ ਵੀਰੇ ਯਾਰ ਆਮ ਹੀ ਆ, ਵਾਈਟ ਵੀ ਆ ਜਾਂਦੇ ਆ ਵਿੱਚ, ਬਲੈਕ ਨਾਲ ਉਹ ਆ ਜਾਂਦੇ ਆਪਣੇ ਬਲੈਕ, ਜਿਵੇਂ ਆਪਣੇ ਉਦਾਂ ਦੇ ਆ ਡਬਲ ਕੋਡ ਆ ਗਿਆ ਜੀ।
ਹਾਂਜੀ ਹਾਂਜੀ ਵੀਰੇ, ਜਿਹੜੇ ਆ ਤੁਹਾਡੇ ਕੋਲੇ ਅੱਗੇ ਮੰਨ ਕੇ ਚੱਲੋ। ਇੱਕ ਗੱਲ ਤੁਹਾਨੂੰ ਹੋਰ, ਅੱਛਾ ਇਹ ਸਿੰਗਲ ਕੋਡ 'ਚ ਆ?
ਹਾਂਜੀ, ਇਹ ਸਿੰਗਲ ਕੋਡ ਆ ਗਿਆ ਜੀ ਇਹ। ਹਾਂਜੀ ਹਾਂਜੀ ਹਾਂਜੀ, ਉਹ ਡਬਲ ਕੋਡ ਆ ਗਿਆ ਜੀ।
ਅੱਛਾ ਇਹ ਸਿੰਗਲ ਕੋਡ 'ਚ ਆ, ਇੱਧਰਲਾ ਜਾਨਵਰ ਡਬਲ ਕੋਡ 'ਚ ਆ।
ਹਾਂਜੀ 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 ਹਾਂਜੀ, ਇਹ ਬ- ਦੋ ਡਬਲ ਕੋਡ ਬੱਚੇ, ਇੱਕ ਲੌਂਗ ਕੋਡ ਬੱਚੇ ਆਈ ਆ ਜੀ, ਕੁੱਤੇ ਤੇ ਆਈ ਆ ਜੀ ਉਹ।
ਇਹਦੇ ਆ ਹੁਣ ਸੂਈ ਇਹੀ ਆ, ਇਹੀ ਬੱਚੇ ਇਹਦੇ? ਠੀਕ ਹੈ, ਠੀਕ ਹੈ ਵੀਰੇ। ਤੇ ਇੱਕ ਗੱਲ ਹੋਰ ਆ ਵੀਰੇ, ਜਿਵੇਂ ਦੇਖੀਏ ਇਹਨਾਂ ਦੀ ਕੀ ਪਹਿਚਾਣ ਕਹਿ ਸਕਦੇ ਹੋ ਆਪਾਂ, ਜਿਵੇਂ ਓਰੀਜਨਲ ਚ ਕਹਿੰਦੇ, ਕਈ ਕਹਿੰਦੇ ਨੇ ਓਰੀਜਨਲ ਨਹੀਂ ਜਰਮਨ ਸੈਫਰਡ, ਜਾਂ ਇਹਦਾ ਕੀ ਕੀ ਆਪਾਂ ਨੂੰ ਦੇਖ ਕੇ ਲੈਣਾ ਚਾਹੀਦਾ ਜਾਨਵਰ?
ਹਾਂਜੀ, ਰੀਜਨਲ ਦਾ ਤਾਂ ਬਈ ਆਪਾਂ ਵੇਖੋ ਵੱਖੋ ਵੱਖਰੀ ਕਿਸਮ ਆ ਹਨਾ ਇਹ, ਤੇ ਬਾਕੀ ਕੋਈ ਪੂਛ ਵੀ ਜਿਵੇਂ ਤਾਂ ਚੱਕ ਜਾਂਦਾ ਕੋਈ, ਜਾਂ ਥੱਲੇ ਜਿਵੇਂ ਲੇਦਾ ਹੋ ਜਾਂਦਾ ਜ਼ਿਆਦਾ, ਉਹਨੂੰ ਆਪਾਂ ਪਿਓਰ ਮੰਨ ਲੈਂਦੇ ਹਾਂ ਜੀ।
ਹਾਂਜੀ ਵੀਰੇ, ਹਾਂਜੀ ਹਾਂਜੀ, ਲੇਦਾ ਹੋ ਜਾਂਦਾ। ਹਾਂਜੀ ਹਾਂਜੀ, ਠੀਕ ਹੈ। ਤੇ ਇਹਦੀ ਬਲੱਡ ਲਾਈਨ ਵਗੈਰਾ ਬਾਰੇ ਜੋ ਬਲੱਡ,
ਤੇ ਬਲੱਡ ਲਾਈਨ ਬਾਰੇ ਆਪਾਂ ਨੂੰ ਜੀ ਆਪਣੇ ਬਚਪਨ ਤੋਂ ਛੋਟੇ ਹੁੰਦੇ ਹੀ ਰੱਖੇ ਸੀਗੇ, ਆਪਾਂ ਉਹ ਲਿਆ ਸੀਗਾ ਜੀ।
ਠੀਕ ਹੈ, ਵੈਸੇ ਉਹਦਾ ਅਨਨੋਨ ਆ ਬਲੱਡ ਲਾਈਨ, ਅਨਨੋਨ ਆ, ਠੀਕ ਹੈ।
ਹਾਂਜੀ ਹਾਂਜੀ ਹਾਂਜੀ
ਤੇ ਹੁਣ ਕਹਿੰਦਾ ਮਤਲਬ ਹੌਲੀ ਹੌਲੀ ਨਸਲ ਸੁਧਾਰੀ ਜਾਂਦੇ ਆ
ਹਾਂਜੀ ਹਾਂਜੀ, ਹੁਣ ਤਾਂ ਆਪਣਾ ਮੂਹਰੇ ਲੀਓ ਦੀ ਬਲੱਡ ਲਾਈਨ ਆ ਗਈ ਜੀ ਆਪਣੇ ਕੋਲ, ਉਹ ਬੱਚੀ ਵੱਡੀ ਆ ਗਈ, ਛੋਟੀ ਬੱਚੀ ਆ ਗਈ ਇਹਦੀ।
ਵੱਡੀ ਜਿਹੜੀ ਆ। ਠੀਕ ਹੈ, ਐਸਾ ਇਧਰਲੀ ਐਲ ਲਿਓ, ਲਿਓ ਦੀ, ਠੀਕ ਹੈ।
ਹਾਂਜੀ ਹਾਂਜੀ, ਲੀਓ ਜੀ, ਲੀਓ ਜੀ। ਹਾਂਜੀ,
ਸੋ ਦੋਸਤੋ ਵੀ ਬਾਈ ਨੇ ਜਿਵੇਂ ਆਪਾਂ ਨੂੰ ਦੱਸਿਆ ਜਰਮਨ ਸੈਫਰਡ, ਵੈਸੇ ਤਾਂ ਆਪਾਂ ਦੇਖਦੇ ਹਾਂ ਹੁਣ ਦੇਖੋ ਕਈ ਤਾਂ ਗੱਲਾਂ ਇਹ ਹੁੰਦੀਆਂ ਦੋਸਤੋ, ਕਈ ਘਰਾਂ ਦੇ ਵਿੱਚ ਜਾਂ ਇਹੋ ਜਿਹੇ ਹਾਲਾਤ ਆ ਜਿਵੇਂ ਅਗਲਾ ਕਹਿ ਦਿੰਦਾ ਵੀ ਯਾਰ ਕਤੀੜ, ਕਈ ਸ਼ਬਦਾਵਲੀ ਇਦਾਂ ਦੀ ਵਰਤਦੇ ਆ ਨਾ। ਵੇਖੋ ਜਿਹੜੇ ਬੰਦਿਆਂ ਦਾ ਪਿਆਰ ਆ ਜਿਹੜਿਆਂ ਦੇ ਨਾਲ। ਬਾਕੀ ਇੱਕ ਗੱਲ ਹੋਰ ਦੇਖਣ ਵਾਲੀ ਆ, ਜਿਹੜਾ ਇਹ ਜਾਨਵਰ ਆ ਨਾ, ਜਿਵੇਂ ਕਹਿੰਦੇ ਜੇ ਆਪਾਂ ਕਿਸੇ ਵੀ ਜਗ੍ਹਾ ਤੇ ਆਪਾਂ ਕਹਿੰਦੇ ਇਸ਼ਕ ਕਰਨਾ ਤਾਂ ਜਾਨਵਰਾਂ ਨਾਲ ਕਰੋ, ਕਿਉਂਕਿ ਅੱਜ ਇਹਨਾਂ ਦੇ ਨਾਲ ਆਪਾਂ ਦੇਖੀਏ ਜਿਹੜਾ ਪਿਆਰ ਕਰਿਆ ਵਾ ਇਹ ਆਪਾਂ ਨੂੰ ਕਦੇ ਵੀ ਧੋਖਾ ਨਹੀਂ ਦਿੰਦੇ। ਘਰਾਂ ਦੇ ਵਿੱਚ ਆਪਾਂ ਇੱਕ ਲੱਸੀ ਦੇ ਕੌਲਾ ਪਾ ਦਿੰਦੇ ਆ, ਰੋਟੀ ਪਾ ਦਿੰਦੇ ਆ, ਤੇ ਉਹਦੇ ਤੇ ਇਹ ਆਪਣੇ ਘਰ ਦੀ ਰਾਖੀ ਲਈ ਵੀ ਫਰੈਂਡਲੀ ਤੌਰ ਤੇ ਵੀ ਤੇ ਆਪਣਾ ਇੰਨਾ ਘੁਲ ਮਿਲ ਜਾਂਦੇ ਆ ਵੀ ਆਪਾਂ ਨੂੰ ਇਹ ਇਹਨਾਂ ਦੇ ਸਿਰ ਤੇ ਆਪਾਂ ਘਰ ਛੱਡ ਕੇ ਚਲੇ ਜਾਂਦੇ ਆ। ਵੀ ਇਹ ਦੋਸਤ ਇੱਕ ਜਿੰਦਾ ਕਹਿ ਸਕਦੇ ਆ ਘਰਾਂ ਦਾ। ਤੇ ਬਾਕੀ ਆ ਤੁਹਾਨੂੰ ਬਾਈ ਨੇ ਦੱਸਿਆ ਸੀ, ਇਹਨਾਂ ਨਾਲ ਇੱਕ ਇਸ ਲੈਵਲ ਤੇ ਤਾਂ ਹੀ ਗੱਲਾਂ ਕਰੀਆਂ ਵੀ ਸਾਨੂੰ ਥੋੜਾ ਥੋੜਾ ਬਹੁਤਾ ਆਪਣੇ ਦੋਸਤਾਂ ਮਿੱਤਰਾਂ ਨੂੰ ਜਾਣਕਾਰੀ ਵੀ ਮਿਲੇ ਵੀ ਕੀ ਕੀ ਇਹਨਾਂ ਦੀ ਪਹਿਚਾਣ ਦੇ, ਕਿਉਂਕਿ ਨਵੇਂ ਦੋਸਤ ਮਿੱਤਰ ਆਉਂਦੇ ਆ, ਕਈ ਵਾਰੀ ਜਾਨਵਰ ਤੋਂ ਫਸ ਜਾਂਦੇ ਆ, ਕੋਈ ਅੱਧਿਆਂ ਨੂੰ ਕੋਈ ਕੋਡ ਦਾ ਨਹੀਂ ਪਤਾ ਹੁੰਦਾ। ਵੈਸੇ ਸਾਨੂੰ ਵੀ ਇੰਨੀ ਨੌਲੇਜ ਨਹੀਂ, ਤਾਂ ਹੀ ਬਾਈ ਤੋਂ ਜਿੰਨੀ ਕਿ ਸਾਨੂੰ ਨੌਲੇਜ ਸੀ ਬਾਈ ਨੇ ਦੱਸੀ ਆ। ਤੇ ਬਾਕੀ ਬਾਈ ਇਹ ਆਪਣੇ ਹੁਣ ਜਿਹੜੇ ਤੁਸੀਂ ਕਹਿੰਦੇ ਸੀਗੇ ਸੇਲ ਵੀ ਕਰਨੇ ਆ, ਕਿਹੜੀ ਇਹ ਬਲੱਡ ਲਾਈਨ ਦੀ ਜਿਹੜੀ ਜਾਨਵਰ ਇਹ ਉਹਦੀ ਉਹ ਜਾਨਵਰ ਜਿਹੜੇ ਬੱਚੇ ਲੈਤੇ ਆ, ਠੀਕ ਹੈ, ਫੀਮੇਲ ਆ।
ਹਾਂਜੀ ਹਾਂਜੀ। ਇਹ ਲਿਓ ਦੀ ਬਲੱਡ ਲਾਈਨ ਆ ਜਿਹੜੀ ਆਪਣੀ ਫੀਮੇਲ ਆ, ਫੀਮੇਲ ਆ ਜਿਹੜੀ,
ਹੁਣ ਇਹ ਬੱਚੇ ਗਾਂ ਕਿਹੜੀ ਬਲੱਡ ਲਾਈਨ ਚ ਆ ਜਾਂਦੇ ਆ?
ਉਹਦਾ ਨਹੀਂ ਪਤਾ ਇਹ ਆਪਾਂ ਕਲੀਅਰ ਕਰਕੇ ਤੁਹਾਨੂੰ ਦੱਸ ਦਿਆਂਗੇ ਸਾਰਾ।
ਠੀਕ ਹੈ ਵੀਰੇ, ਤੇ ਇਹ ਚੱਕਿਓ ਵੀਰੇ, ਦਿਖਾਇਓ ਮਾੜਾ ਦੋਸਤਾਂ ਮਿੱਤਰਾਂ ਨੂੰ, ਕਈ ਵਾਰੀ ਕੋਈ ਨੇ ਵੀ ਸੱਜਣ ਬੇਲੀ ਨੇ ਲੈਣੇ ਹੁੰਦੇ ਨਾ। ਅੱਛਾ, ਕਿੰਨੇ ਟਾਈਮ ਦੇ ਹੋ ਗਏ ਵੀਰੇ?
ਇਹ ਹੋ ਗਏ ਵੀਰੇ ਅਠਾਰਾਂ ਵੀਹ ਦਿਨਾਂ ਦੇ।
ਬੜੇ ਪੱਪੀ ਪਿਆਰੇ ਆ ਯਾਰ ਬੱਚੇ, ਕਿੰਨੇ ਸੋਹਣੇ ਦੋਸਤੋ ਦੇਖ ਸਕਦੇ ਤੁਸੀਂ, ਮਾਸੂਮੀਅਤ ਦੇਖੋ ਬੱਚਿਆਂ 'ਚ ਦੋਸਤੋ ਵੀ। ਦੇਖੋ ਹੱਥ ਜੇ ਆਪਾਂ ਹੁਣੀ ਆਪਾਂ ਇੰਨਾ ਇਹ ਪਿਆਰ ਜਾਂ ਮਨ ਨੂੰ ਮੋਹੰਦੇ ਆ, ਤੇ ਇਹ ਹਿਸਾਬ ਲਾਓ ਵੀ ਜਦੋਂ ਕੱਲ ਨੂੰ ਇਹ ਆਪਣੇ ਪਰਿਵਾਰ ਦੇ ਵਿੱਚ ਵੱਡੇ ਹੋਣਾ ਇਹਨਾਂ ਨੇ, ਤੇ ਇੰਨਾ ਵਧੀਆ ਇਹਨਾਂ ਨੇ ਆਪਾਂ ਨੂੰ ਪਿਆਰ ਨਾਲ ਆਪਣੇ ਘਰ ਦੇ ਵਿੱਚ ਇੱਕ ਮੈਂਬਰ ਤੌਰ ਤੇ ਇਹਨਾਂ ਨੇ ਬਣ ਜਾਣਾ ਦੋਸਤੋ ਨਾ। ਤੇ ਬਾਕੀ ਆ ਫੀਮੇਲ ਆ ਵੀਰੇ ਦੋ, ਇਹ ਮੇਲ ਆ ਗਿਆ ਸੀ ਨਾ।
ਹਾਂਜੀ, ਆਹ ਫੀਮੇਲ ਆ ਗਈ ਵੀਰੇ, ਪਹਿਲੀ ਆ ਫੀਮੇਲ ਆ।
ਠੀਕ ਹੈ ਵੀਰੇ, ਦੇਖੋ ਦੋਸਤੋ ਆ ਫੀਮੇਲ ਆ ਗਈ। ਤੇ ਇਹ ਇਹ ਆਪਣੇ ਹੁਣ ਕਿਹੜੇ ਕੋਟ ਚ ਆ ਗਈ ਵੀਰੇ?
ਇਹ ਆ ਵੀ ਲੌਂਗ ਕੋਟ ਚ ਆ ਜੀ।
ਇਹ ਲੌਂਗ ਕੋਟ ਚ ਆ ਗਈ ਆ।
ਹਾਂਜੀ, ਉਹ ਦੋਨੇ ਡਬਲ ਕੋਟ ਚ ਆ। ਇਹ ਪਿਓ ਤੇ ਗਏ, ਪਿਓ ਤੇ ਗਏ ਜੀ।
ਠੀਕ ਆ, ਇਹ ਲੌਂਗ ਇਹ ਇਹ ਪਿਓ ਤੇ ਗਏ ਆ।
ਹਾਂਜੀ,
ਠੀਕ ਆ, ਤੇ ਇਹ ਹੁਣ ਸੇਲ ਹੀ ਕਰਨੇ ਵੀਰੇ?
ਸੇਲ ਹੀ ਕਰਨੇ ਵੀਰੇ, ਤਿੰਨੇ ਤਿੰਨੇ ਹੀ ਕਰਨੇ, ਤਿੰਨੇ ਵੀਰੇ।
ਤਿੰਨੇ ਕਰਨੇ ਕਿ ਜਿੰਨੇ ਚ ਵੱਡਾ ਜੀ? ਤਿੰਨੇ ਕਰਨੇ ਆ, ਬੱਚੇ ਸੇਲ ਕਰਨੇ ਆ।
ਹਾਂਜੀ ਹਾਂਜੀ।
ਠੀਕ ਹੈ ਵੀਰੇ, ਤੇ ਬਾਕੀ ਆਪਣਾ ਇੱਕ ਵਾਰੀ ਮੋਬਾਈਲ ਨੰਬਰ ਜ਼ਰੂਰ ਬੋਲ ਦਿਓ ਵੀਰੇ। ਆ ਨਾ ਇੱਕ ਆ ਬੱਚਾ, ਇਹ ਵੀ ਫੀਮੇਲ ਹੀ ਹੈ ਨਾ ਦੋਸਤੋ, ਇਹ ਵੀ ਫੀਮੇਲ ਹੀ ਆ।
ਹਾਂ
ਆ ਤੁਸੀਂ ਦੇਖ ਸਕਦੇ ਬਾਈ ਨੇ। ਬਾਕੀ ਦੇਖੋ ਦੋਸਤੋ, ਜਿੰਨੀ ਕਿ ਨੌਲੇਜ ਮੈਂ ਤੁਹਾਨੂੰ ਕਹਿ ਰਿਹਾ ਵੀ ਆਪਾਂ ਉਸ ਚੀਜ਼ ਨੂੰ ਬਾਈ ਨੂੰ ਪੁੱਛਿਆ, ਕਿਉਂਕਿ ਉਹਨਾਂ ਨੇ ਪਹਿਲਾਂ ਹੀ ਦੱਸਤਾ ਆਪਾਂ ਨੂੰ ਵੀ ਇੱਕ ਡਬਲ ਕੋਟ ਚ ਆ ਗਈ, ਦੋ ਡਬਲ ਕੋਟ ਚ ਆ ਗਈਆਂ ਤੇ ਇੱਕ ਲੌਂਗ ਕੋਟ ਚ ਹੈ ਨਾ, ਵੀ ਕੁੱਤੇ ਤੇ ਜਿਹੜਾ ਜਾਨਵਰ ਦਾ ਕ੍ਰਾਸਿੰਗ ਹੋਈ ਆ, ਮੀਟਿੰਗ ਹੋਈ ਆ ਜਿਹੜੇ ਜਾਨਵਰ ਤੋਂ, ਉਹਦੇ ਤੇ ਗਈ ਆ।
ਹਾਂਜੀ ਹਾਂਜੀ, ਲੈ ਇੱਕ ਲੌਂਗ ਕੋਟ ਚ ਆ ਜੀ। ਹਾਂਜੀ,
ਤੇ ਬਾਕੀ ਤੁਸੀਂ ਆ ਇਹਨਾਂ ਤਾਂ ਬਾਈ ਨਾਲ ਆਪਾਂ ਜੋ ਕੰਟੈਕਟ ਨੰਬਰ ਆਪਾਂ ਲੈਣੇ ਆ ਬਾਈ ਦਾ, ਤੇ ਕਿਸੇ ਵੀ ਦੋਸਤ ਮਿੱਤਰ ਨੇ ਇਹਨਾਂ ਤੋਂ ਜਾਨਵਰ ਲੈਣਾ ਹੋਵੇ ਤੁਸੀਂ ਗੱਲਬਾਤ ਕਰ ਸਕਦੇ। ਬਾਈ ਮੋਬਾਈਲ ਨੰਬਰ ਜ਼ਰੂਰ ਬੋਲ ਦਿਓ
ਆਪਣਾ ਨੰਬਰ ਵੀ ਚੁਰਾਸੀ ਦੋ ਸੌ ਉਨਾਸੀ ਸੱਤਰ ਇੱਕ ਪਝੱਤਰ ਜੀ।
ਦੁਬਾਰਾ ਫਿਰ ਬੋਲ ਦਿਓ ਵੀਰੇ।
ਚੁਰਾਸੀ ਦੋ ਸੌ ਉਨਾਸੀ ਸੱਤਰ ਇੱਕ ਪਝੱਤਰ ਜੀ।
ਠੀਕ ਹੈ ਵੀਰੇ, ਤੇ ਬਾਕੀ ਦੋਸਤੋ ਆਪਾਂ ਬਾਈ ਦਾ ਨੰਬਰ ਤੁਹਾਨੂੰ ਦੇਤਾ, ਤੁਸੀਂ ਬਾਕੀ ਸਕਰੀਨ ਤੇ ਆਪਾਂ ਲਾ ਦਾਂਗੇ ਬਾਈ ਦਾ ਨੰਬਰ, ਜੇ ਕਿਸੇ ਵੀ ਦੋਸਤ ਮਿੱਤਰ ਨੇ ਲੈਣਾ ਹੋਇਆ।
ਵੀਡੀਓ ਇੱਧਰ ਇੱਧਰ ਵੀਡੀਓ ਮਾਰਦੇ ਪਰ
ਇਹ ਇਹ ਤਾਂ ਕੋਈ ਨਹੀਂ, ਹਾਂ ਇੱਧਰ ਆਪਣੇ ਦੋਸਤਾਂ ਮਿੱਤਰਾਂ ਨੂੰ ਵੀਡੀਓ ਦਿਖਾ ਦਿਓ ਵੀਰੇ। ਤੇ ਬਾਕੀ ਨਹੀਂ ਨਹੀਂ ਉਹ ਆਪਣੀ ਬਣਾਈ ਹੋਈ ਆ, ਕੋਈ ਚੱਕਰ ਨਹੀਂ।
ਕਈ ਵਾਰ ਵਾਲਾ ਕਹਿੰਦਾ ਨਾ ਬੱਚੇ ਕੇ ਹੋ। ਹਾਂ,
ਤੇ ਬਾਕੀ ਦੋਸਤੋ ਆਪਾਂ ਨੰਬਰ ਜਿਹੜਾ ਬਾਈ ਦਾ ਦੇਤਾ, ਤੁਸੀਂ ਜੇ ਕਿਸੇ ਵੀ ਦੋਸਤ ਮਿੱਤਰ ਨੇ ਜਰਮਨ ਸੈਫਰਡ ਦੇ ਬਾਰੇ ਜਾਂ ਬਾਈ ਤੋਂ ਜਾਣਕਾਰੀ ਲੈਣੀ ਹੋਵੇ, ਜਿੰਨੀ ਵੀ ਨੌਲੇਜ ਇਹਨਾਂ ਨੂੰ ਦੇਣਗੇ ਵਧੀਆ, ਬਾਕੀ ਸੁਭਾਅ ਦੇ ਵਧੀਆ ਬਾਈ ਜੀ।
ਡਬਲ।
ਜੇ ਕਿਸੇ ਨੇ ਵੀ ਸੇਲ ਕਰਵਾਉਣੇ ਹੋਵੇ, ਲੈਣੇ ਹੋਣ, ਖਰੀਦਦਾਰੀ ਕਰਨੀ ਹੋਵੇ ਤਾਂ ਬਾਈ ਨਾਲ ਗੱਲਬਾਤ ਕਰ ਸਕਦੇ ਹੋ ਤੁਸੀਂ। ਤੇ ਬਾਕੀ ਦੋਸਤੋ ਆਪਣਾ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ, ਤਦ ਤੱਕ ਲਈ ਸਤਿ ਸ੍ਰੀ ਅਕਾਲ, ਧੰਨਵਾਦ।